ਬਾਬਾ ਨੰਦ ਸਿੰਘ ਜੀ ਦੇ ਅਮੋਲਕ ਬਚਨ। 55ਵਾਂ ਬਚਨ, ਸ਼ਹੀਦੀ ਰੂਹਾਂ ਹਰ ਵੇਲੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਕਮਰੇ ਵਿੱਚ ਹਾਜ਼ਰ ਹੋ ਕੇ ਪਹਿਰਾ ਦਿੰਦੀਆਂ ਹਨ। 56ਵਾਂ ਬਚਨ, ਸਤਸੰਗ ਇੱਕ ਸ਼ੀਸ਼ੇ ਦੀ ਨਿਆਈਂ ਹੈ ਜੋ ਮਨੁੱਖ ਨੂੰ ਉਸਦੇ ਔਗਣਾਂ ਦੀ ਪਹਿਚਾਣ ਕਰਵਾਉਂਦੀ ਹੈ। 57ਵਾਂ ਬਚਨ, ਪੁੰਨਾਂ ਦਾ ਸੂਰਜ ਜਦ ਸਿਖਰ ਤੇ ਆਉਂਦਾ ਹੈ ਤਾਂ ਪੂਰਨ ਮਹਾਂਪੁਰਸ਼ਾਂ ਦੇ ਦਰਸ਼ਨ ਹੁੰਦੇ ਹਨ। 58ਵਾਂ ਬਚਨ, ਗੁਰੂ ਨਾਨਕ ਸਾਹਿਬ ਜੀ ਦੇ ਚਾਰ ਸਰੂਪ ਹਨ, ਇੱਕ ਨਿਰਗੁਣ, ਦੂਜਾ ਸਰਗੁਣ, ਤੀਜਾ ਬਾਣੀ ਅਤੇ ਚੌਥਾ ਗਰੀਬੀ। 59ਵਾਂ ਬਚਨ, ਸਿੱਖ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਮੱਥਾ ਟੇਕਣ ਵੇਲੇ ਨਾਮ ਦੀ ਹੀ ਦਾਤ ਮੰਗੇ। 60ਵਾਂ ਬਚਨ, ਗੁਰੂ ਕੋਲੋਂ ਸਿਰਫ ਇੱਕੋ ਹੀ ਚੀਜ਼ ਮੰਗੋ, ਉਹ ਕਿ ਸਾਨੂੰ ਆਪਣਾ ਬਣਾ ਲਓ। 61ਵਾਂ ਬਚਨ, ਸਭ ਗੁਰੂ ਨਾਨਕ ਦੇਵ ਜੀ ਦੇ ਬਣੋ, ਇਸ ਤੋਂ ਵੱਡਾ ਹੋਰ ਕੋਈ ਕੰਮ ਨਹੀਂ। 62ਵਾਂ ਬਚਨ, ਗੁਰੂ ਸਾਹਿਬ ਮਿਹਰ ਕਰਨ ਤਾਂ ਦੁੱਖ ਵੀ ਸੁੱਖ ਬਣ ਜਾਂਦੇ ਹਨ। 63ਵਾਂ ਬਚਨ, ਨੇਕੀ ਕਰਨਾ ਗੁਰੂ ਨਾਨਕ ਨੂੰ ਪਾਉਣਾ ਹੈ। 64ਵਾਂ ਬਚਨ, ਪਰਮਾਤਮਾ ਦਾ ਨਾਮ ਹੀ ਤਾਂ ਗੁਣਾਂ ਦਾ ਸੋਮਾ ਹੈ, ਪਰ ਜੇ ਕੋਈ ਨਾਮ ਦੀ ਕਮਾਈ ਕਰੇ। 65ਵਾਂ ਬਚਨ, ਸਿੱਖ ਨਿੰਦਿਆ ਆਪਣੀ ਕਰੇ ਤੇ ਉਸਤਤ ਧੰਨ ਗੁਰੂ ਨਾਨਕ ਸਾਹਿਬ ਜੀ ਦੀ ਹੀ ਕਰੇ। 66ਵਾਂ ਬਚਨ, ਸੁਖਮਨੀ ਸਾਹਿਬ ਜੀ ਦਾ ਪਾਠ ਸਾਰਾ ਨਾਮ ਦਾ ਹੀ ਸਰੂਪ ਹੈ। 67ਵਾਂ ਬਚਨ, ਜਦ ਸੁਖਮਨੀ ਭਾਵ ਸੁੱਖਾਂ ਦੀ ਮਣੀ ਤੁਹਾਡੇ ਕੋਲ ਹੈ ਤਾਂ ਫਿਰ ਕਾਹਦਾ ਘਾਟਾ ਹੈ? 68ਵਾਂ ਬਚਨ, ਇਹ ਜੋ ਗੁਰਬਾਣੀ ਹੈ, ਇਹ ਉਹ ਪੌੜੀਆਂ ਹਨ ਜੋ ਦਰਗਾਹ ਨੂੰ ਲੈ ਜਾਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।